ਕਿਤੇ ਤੁਸੀਂ ਅਜਨਾਲੇ ਇਲਾਕੇ ਦੇ ਵਿੱਚ ਆ ਕੇ ਤਾਂ ਵੇਖੋ, ਸਟੂਡੀਓ 'ਚ ਬੈਠ ਕੇ ਗੱਲਾਂ ਨਹੀਂ ਹੁੰਦੀਆਂ। ਤੁਸੀਂ ਦੇਖੋ, ਸਾਡੇ ਜਿੰਨੇ ਵੀ ਮਸੀਹ ਆਗੂ ਨੇ, ਸਾਰੇ ਹੀ ਲੱਗੇ ਹੋਏ ਨੇ, ਚਾਹੇ ਉਹ ankur narula Ministries ਹੋਵੇ, ਚਾਹੇ ਉਹ ਖੋਜੇਵਾਲਾ ਮਿਨਿਸਟਰੀ ਹੋਵੇ। ਅ, ਜਿਹੜੇ ਸਾਡੇ ਪੰਜਾਬ ਦੇ ਨਵੇਂ ਜਿਹੜੇ ਅ, ਮਸੀਹ ਭਲਾਈ ਬੋਰਡ ਦੇ ਚੇਅਰਮੈਨ ਬਣੇ ਆ, ਡੈਨੀਅਲ ਮੀ- ਮਸੀਹ ਟਰਾਂਸਪੋਰਟਰ ਜੀ, ਉਹ ਟਰੱਕਾਂ ਦੇ ਟਰੱਕ ਭਰ ਕੇ ਇਸ ਵੇਲੇ ਸੇਵਾ ਕਰ ਰਹੇ ਨੇ। ਸਾਡੇ ਸੋਨੂ ਜਾਫਰ ਜੀ, ਆਰਿਫ ਚੌਹਾਨ ਜੀ, ਡਾਕਟਰ ਸੁਭਾਸ਼ ਮਸੀਹ ਥੋਬਾ ਜੀ, ਮੈਂ ਕਿੰਨਾ ਕਿੰਨਾ ਦੇ ਨਾਂ ਲਵਾਂ। ਸਾਰੇ ਹੀ ਜਿਹੜੇ ਇਸ ਵੇਲੇ ਆ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਔਰ ਸੇਵਾ ਕਰ ਰਹੇ ਨੇ। ਸਾਰੇ ਹੀ ਸਤਿਕਾਰਯੋਗ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਸੁਰਿੰਦਰ ਸਿੰਘ ਗੁਪਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਸਲਾਮ। ਇੱਕ ਪੋਸਟ ਦੇਖੀ ਸੀ ਹੁਣੇ, ਵੀਡੀਓ ਦੇਖੀ ਸੀ, ਪੰਜਾਬੀ ਲੋਕ ਚੈਨਲ ਦੇ ਜਿਹੜੇ ਫਾਊਂਡਰ ਨੇ, ਮਾਲਕ ਨੇ, ਜਗਦੀਪ ਸਿੰਘ ਥਲੀ ਦੀ। ਤਾਂ ਵੀਡੀਓ ਨੂੰ ਦੇਖਣ ਤੋਂ ਬਾਅਦ ਅ, ਬੜੀ ਹੈਰਾਨੀ ਹੁੰਦੀ ਹੈ ਕਿ ਇੱਕ ਜਿਹੜਾ ਮੀਡੀਆ ਹੈ, ਨਿਊਜ਼ ਚੈਨਲ ਜਿਹੜੇ ਹੁੰਦੇ ਨੇ, ਇਸ ਨੂੰ ਚੌਥਾ ਸਤੰਭ ਕਿਹਾ ਜਾਂਦਾ ਪੱਤਰਕਾਰਤਾ ਨੂੰ। ਸੋ ਇੱਕ ਪੱਤਰਕਾਰ ਜਦੋਂ ਪੰਜਾਬ ਦੇ ਵਿੱਚ ਉਸ ਸਮੇਂ ਜਦੋਂ ਇੱਥੇ ਸਾਨੂੰ ਸਾਥ ਦੇਣ ਦੀ ਲੋੜ ਹੈ, ਇੱਕ ਦੂਜੇ ਦੀ ਹੌਸਲਾ ਅਫਜ਼ਾਈ ਕਰਨ ਦੀ ਲੋੜ ਹੈ, ਤਾਂ ਉੱਥੇ ਜਿਹੜੀਆਂ ਉਹ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ, ਤਾਂ ਉਹ ਬੜਾ ਮਨ ਨੂੰ ਦੁੱਖ ਹੁੰਦਾ ਹੈ। ਤੁਸੀਂ ਇਹ ਪੋਸਟ ਦੇਖ ਰਹੇ ਹੋ, ਜਿਹਦੇ ਵਿੱਚ ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖੀ ਹੋਏਗੀ, ਜਿਸ ਵਿੱਚ ਜਗਦੀਪ ਥਲੀ ਕਹਿ ਰਿਹਾ ਹੈ ਕਿ ਅੱਜ ਕਿੱਥੇ ਨੇ ਪੰਜਾਬ ਦੇ ਪਾਦਰੀ, ਕਿ ਲੋਕ ਜਿਹੜੇ ਆ, ਅ, ਜਿਹੜੇ ਮਸੀਹੀ ਲੋਕ ਨੇ, ਕ੍ਰਿਸਚੀਅਨ ਲੋਕ ਨੇ, ਉਹ ਸਿੱਖਾਂ ਦੇ ਕੋਲੋਂ ਖਾ ਰਹੇ ਨੇ। ਤੇ ਮੈਂ ਕਹਿਣਾ ਚਾਹੁੰਦਾ, ਥਲੀ ਸਾਹਿਬ, ਕਿਉਂ ਪੰਜਾਬ ਦੇ ਵਿੱਚ ਇਹੋ ਜਿਹਾ ਪਾੜਾ ਪਾ ਰਹੇ ਹੋ ਚੰਦ ਵਿਊਆਂ ਦੀ ਖਾਤਰ? ਕੀ ਤੁਸੀਂ ਇੰਨੇ ਜ਼ਿਆਦਾ ਡਿੱਗ ਗਏ ਹੋ ਕਿ ਚੰਦ ਵਿਊਆਂ ਦੀ ਖਾਤਰ ਤੁਸੀਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਇਸ ਵੇਲੇ ਤਾਂ ਲੋਕ ਹੜ੍ਹਾਂ ਦੇ ਨਾਲ ਮਰ ਮਰ ਰਹੇ ਨੇ। ਔਰ ਜੇ ਤੁਸੀਂ ਗੱਲ ਕਰੋ ਮਦਦ ਦੀ, ਤਾਂ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਤਕਰੀਬਨ ਸਾਰੀਆਂ ਹੀ ਪੰਜਾਬ ਦੀਆਂ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਸੰਬੰਧਿਤ ਮਿਨਿਸਟਰੀਆਂ ਨੇ, ਸੇਵਕਾਈਆਂ ਨੇ, ਉਹ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਕਿਤੇ ਤੁਸੀਂ ਅਜਨਾਲੇ ਇਲਾਕੇ ਦੇ ਵਿੱਚ ਆ ਕੇ ਤਾਂ ਵੇਖੋ, ਸਟੂਡੀਓ 'ਚ ਬੈਠ ਕੇ ਗੱਲਾਂ ਨਹੀਂ ਹੁੰਦੀਆਂ। ਤੁਸੀਂ ਦੇਖੋ, ਸਾਡੇ ਜਿੰਨੇ ਵੀ ਮਸੀਹ ਆਗੂ ਨੇ, ਸਾਰੇ ਹੀ ਲੱਗੇ ਹੋਏ ਨੇ, ਚਾਹੇ ਉਹ ankur narula Ministries ਹੋਵੇ, ਚਾਹੇ ਉਹ ਖੋਜੇਵਾਲਾ ਮਿਨਿਸਟਰੀ ਹੋਵੇ। ਅ, ਜਿਹੜੇ ਸਾਡੇ ਪੰਜਾਬ ਦੇ ਨਵੇਂ ਜਿਹੜੇ ਅ, ਮਸੀਹ ਭਲਾਈ ਬੋਰਡ ਦੇ ਚੇਅਰਮੈਨ ਬਣੇ ਆ, ਡੈਨੀਅਲ ਮੀ- ਮਸੀਹ ਟਰਾਂਸਪੋਰਟਰ ਜੀ, ਉਹ ਟਰੱਕਾਂ ਦੇ ਟਰੱਕ ਭਰ ਕੇ ਇਸ ਵੇਲੇ ਸੇਵਾ ਕਰ ਰਹੇ ਨੇ। ਸਾਡੇ ਸੋਨੂ ਜਾਫਰ ਜੀ, ਆਰਿਫ ਚੌਹਾਨ ਜੀ, ਡਾਕਟਰ ਸੁਭਾਸ਼ ਮਸੀਹ ਥੋਬਾ ਜੀ, ਮੈਂ ਕਿੰਨਾ ਕਿੰਨਾ ਦੇ ਨਾਂ ਲਵਾਂ। ਸਾਰੇ ਹੀ ਜਿਹੜੇ ਇਸ ਵੇਲੇ ਆ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਔਰ ਸੇਵਾ ਕਰ ਰਹੇ ਨੇ। ਪਰ ਤੁਸੀਂ ਇਹੋ ਜਿਹੀਆਂ ਵੀਡੀਓ ਪਾ ਕੇ ਕਿਉਂ ਪੰਜਾਬ ਦੀ ਜਿਹੜੀ ਆ ਭਾਈਚਾਰਕ ਸਾਂਝ ਆ ਉਹਨੂੰ ਤੋੜ ਰਹੇ ਹੋ? ਕਿਉਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਹ ਵੇਲਾ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਨ ਦਾ ਨਹੀਂ ਆ ਥਲੀ ਸਾਹਿਬ।
ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਹੋ ਜਿਹੇ ਨਿਊਜ਼ ਚੈਨਲ ਜਿਹੜੇ ਪੰਜਾਬ ਦੇ ਵਿੱਚ ਪਾੜ ਪਾਉਣ ਦੀਆਂ ਗੱਲਾਂ ਕਰਦੇ ਆ, ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਗੱਲਾਂ ਕਰਦੇ, ਤੁਰੰਤ ਬੰਦ ਹੋਣੇ ਚਾਹੀਦੇ ਆ। ਸੋ ਮੈਂ ਸਾਰੇ ਹੀ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ, ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਸ ਵੇਲੇ ਜਿਹੜੇ ਹੜ੍ਹ ਆਏ ਨੇ ਉਹਨਾਂ ਨੇ ਕਿਸੇ ਦੀ ਜਾਤ ਪਾਤ ਮਜ਼ਹਬ ਨਹੀਂ ਪੁੱਛਿਆ। ਇਹ ਤਬਾਹੀ ਸਾਰਿਆਂ ਦੇ ਲਈ ਆਈ ਆ। ਤੇ ਮਾਨਵਤਾ ਦੀ ਸੇਵਾ ਦੀ ਗੱਲ ਕਰੀਏ, ਮਨੁੱਖਤਾ ਦੀ ਗੱਲ ਕਰੀਏ, ਇੱਥੇ ਜਾਤਾਂ ਪਾਤਾਂ ਮਜ਼ਹਬਾਂ ਧਰਮਾਂ ਦੀ ਗੱਲ ਨਾ ਕਰੀਏ। ਥਲੀ ਸਾਹਿਬ, ਇਹ ਤੁਹਾਡੀ ਜਿਹੜੀ ਵੀਡੀਓ ਹੈ ਬੜੀ ਸ਼ਰਮਨਾਕ ਹੈ ਔਰ ਤੁਹਾਡੇ ਮੂੰਹ ਤੋਂ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਸੋ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਗਦੀਪ ਥਲੀ ਦੇ ਪੰਜਾਬੀ ਲੋਕ ਚੈਨਲ ਦੀ ਇਸ ਵੀਡੀਓ ਦੀ ਵੱਧ ਤੋਂ ਵੱਧ ਨਿੰਦਿਆ ਕਰੋ। ਮੈਂ ਵੀ ਸਖਤ ਸ਼ਬਦਾਂ 'ਚ ਇਸ ਵੀਡੀਓ ਦੀ ਨਿੰਦਿਆ ਕਰਦਾ। ਕਿਤੇ ਤੁਸੀਂ ਅਜਨਾਲੇ ਇਲਾਕੇ ਦੇ ਵਿੱਚ ਆ ਕੇ ਤਾਂ ਵੇਖੋ, ਸਟੂਡੀਓ 'ਚ ਬੈਠ ਕੇ ਗੱਲਾਂ ਨਹੀਂ ਹੁੰਦੀਆਂ। ਤੁਸੀਂ ਦੇਖੋ, ਸਾਡੇ ਜਿੰਨੇ ਵੀ ਮਸੀਹ ਆਗੂ ਨੇ ਸਾਰੇ ਲੱਗੇ ਹੋਏ ਨੇ, ਚਾਹੇ ਉਹ ankur narula ministries ਹੋਵੇ, ਚਾਹੇ ਉਹ ਖੋਜੇਵਾਲਾ ਮਿਨਿਸਟਰੀ ਹੋਵੇ, ਜਿਹੜੇ ਸਾਡੇ ਪੰਜਾਬ ਦੇ ਨਵੇਂ ਜਿਹੜੇ ਮਸੀਹ ਭਲਾਈ ਬੋਰਡ ਦੇ ਚੇਅਰਮੈਨ ਬਣੇ ਆ ਡੈਨੀਅਲ ਮਸੀਹ ਟਰਾਂਸਪੋਰਟਰ ਜੀ, ਉਹ ਟਰੱਕਾਂ ਦੇ ਟਰੱਕ ਭਰ ਕੇ ਇਸ ਵੇਲੇ ਸੇਵਾ ਕਰ ਰਹੇ ਨੇ। ਸਾਡੇ ਸੋਨੂ ਜਾਫਰ ਜੀ, ਆਰਿਫ ਚੌਹਾਨ ਜੀ, ਡਾਕਟਰ ਸੁਭਾਸ਼ ਮਸੀਹ ਥੋਪਾ ਜੀ, ਮੈਂ ਕਿੰਨਾ ਕਿੰਨਾ ਦੇ ਨਾਂ ਲਵਾਂ, ਸਾਰੇ ਜਿਹੜੇ ਇਸ ਵੇਲੇ ਆ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਔਰ ਸੇਵਾ ਕਰ ਰਹੇ ਨੇ। ਸਾਰੇ ਸਤਿਕਾਰਯੋਗ ਪੰਜਾਬੀਆਂ ਨੂੰ ਮੇਰੇ ਵੱਲੋਂ, ਜਾਣੀ ਕਿ ਤੁਹਾਡੇ ਆਪਣੇ ਸੁਰਿੰਦਰ ਸਿੰਘ ਗੁਪਤਾ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ, ਸਲਾਮ। ਇੱਕ ਪੋਸਟ ਦੇਖੀ ਸੀ, ਹੁਣੇ ਵੀਡੀਓ ਦੇਖੀ ਸੀ, ਪੰਜਾਬੀ ਲੋਕ ਚੈਨਲ ਦੇ ਜਿਹੜੇ ਫਾਊਂਡਰ ਨੇ, ਮਾਲਕ ਨੇ ਜਗਦੀਪ ਸਿੰਘ ਥਲੀ ਦੀ। ਤਾਂ ਵੀਡੀਓ ਨੂੰ ਦੇਖਣ ਤੋਂ ਬਾਅਦ ਬੜੀ ਹੈਰਾਨੀ ਹੁੰਦੀ ਹੈ ਕਿ ਇੱਕ ਜਿਹੜਾ ਮੀਡੀਆ ਹੈ, ਨਿਊਜ਼ ਚੈਨਲ ਜਿਹੜੇ ਹੁੰਦੇ ਨੇ, ਇਸ ਨੂੰ ਚੌਥਾ ਸਤੰਭ ਕਿਹਾ ਜਾਂਦਾ ਪੱਤਰਕਾਰਤਾ ਨੂੰ। ਸੋ ਇੱਕ ਪੱਤਰਕਾਰ ਜਦੋਂ ਪੰਜਾਬ ਦੇ ਵਿੱਚ ਉਸ ਸਮੇਂ ਜਦੋਂ ਇੱਥੇ ਸਾਨੂੰ ਸਾਥ ਦੇਣ ਦੀ ਲੋੜ ਹੈ, ਇੱਕ ਦੂਜੇ ਦੀ ਹੌਸਲਾ ਅਫਜ਼ਾਈ ਕਰਨ ਦੀ ਲੋੜ ਹੈ, ਤਾਂ ਉੱਥੇ ਜਿਹੜੀਆਂ ਉਹ ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਗੱਲਾਂ ਕਰਦਾ ਹੈ ਤਾਂ ਉਹ ਬੜਾ ਮਨ ਨੂੰ ਦੁੱਖ ਹੁੰਦਾ ਹੈ। ਤੁਸੀਂ ਇਹ ਪੋਸਟ ਦੇਖ ਰਹੇ ਹੋ ਜਿਹਦੇ ਵਿੱਚ ਉਹ ਵੀਡੀਓ ਵੀ ਤੁਸੀਂ ਜ਼ਰੂਰ ਦੇਖੀ ਹੋਏਗੀ, ਜਿਸ ਵਿੱਚ ਜਗਦੀਪ ਥਲੀ ਕਹਿ ਰਿਹਾ ਹੈ ਕਿ ਅੱਜ ਕਿੱਥੇ ਨੇ ਪੰਜਾਬ ਦੇ ਪਾਦਰੀ, ਕਿ ਲੋਕ ਜਿਹੜੇ ਆ, ਜਿਹੜੇ ਮਸੀਹੀ ਲੋਕ ਨੇ, ਕ੍ਰਿਸਚੀਅਨ ਲੋਕ ਨੇ, ਉਹ ਸਿੱਖਾਂ ਦੇ ਕੋਲੋਂ ਖਾ ਰਹੇ ਨੇ। ਤੇ ਮੈਂ ਕਹਿਣਾ ਚਾਹੁੰਦਾ ਥਲੀ ਸਾਹਿਬ, ਕਿਉਂ ਪੰਜਾਬ ਦੇ ਵਿੱਚ ਇਹੋ ਜਿਹੀਆਂ ਪਾੜਾਂ ਪਾ ਰਹੇ ਹੋ ਚੰਦ ਵਿਊਆਂ ਦੀ ਖਾਤਰ?
ਕੀ ਤੁਸੀਂ ਇੰਨੇ ਜ਼ਿਆਦਾ ਡਿੱਗ ਗਏ ਹੋ ਕਿ ਚੰਦ ਵਿਊਆਂ ਦੀ ਖਾਤਰ ਤੁਸੀਂ ਜਿਹੜਾ ਆ ਉਹ ਪੰਜਾਬ ਦੇ ਵਿੱਚ ਇਸ ਵੇਲੇ ਤਾਂ ਲੋਕ ਹੜ੍ਹਾਂ ਦੇ ਨਾਲ ਮਰ ਮਰ ਰਹੇ ਨੇ। ਔਰ ਜੇ ਤੁਸੀਂ ਗੱਲ ਕਰੋ ਮਦਦ ਦੀ, ਤਾਂ ਮੈਂ ਤੁਹਾਡੀ ਜਾਣਕਾਰੀ ਲਈ ਦੱਸਣਾ ਚਾਹੁੰਦਾ ਕਿ ਤਕਰੀਬਨ ਸਾਰੀਆਂ ਹੀ ਪੰਜਾਬ ਦੀਆਂ ਜਿਹੜੀਆਂ ਮਸੀਹ ਭਾਈਚਾਰੇ ਦੀਆਂ ਸੰਬੰਧਿਤ ਮਿਨਿਸਟਰੀਆਂ ਨੇ, ਸੇਵਕਾਈਆਂ ਨੇ, ਉਹ ਸੇਵਾ ਦੇ ਵਿੱਚ ਲੱਗੀਆਂ ਹੋਈਆਂ ਨੇ। ਕਿਤੇ ਤੁਸੀਂ ਅਜਨਾਲੇ ਇਲਾਕੇ ਦੇ ਵਿੱਚ ਆ ਕੇ ਤਾਂ ਵੇਖੋ, ਸਟੂਡੀਓ 'ਚ ਬੈਠ ਕੇ ਗੱਲਾਂ ਨਹੀਂ ਹੁੰਦੀਆਂ। ਤੁਸੀਂ ਦੇਖੋ, ਸਾਡੇ ਜਿੰਨੇ ਵੀ ਮਸੀਹ ਆਗੂ ਨੇ, ਸਾਰੇ ਲੱਗੇ ਹੋਏ ਨੇ, ਚਾਹੇ ਉਹ ankur narula Ministries ਹੋਵੇ, ਚਾਹੇ ਉਹ ਖੋਜੇਵਾਲਾ ਮਿਨਿਸਟਰੀ ਹੋਵੇ। ਜਿਹੜੇ ਸਾਡੇ ਪੰਜਾਬ ਦੇ ਨਵੇਂ ਜਿਹੜੇ ਮਸੀਹ ਭਲਾਈ ਬੋਰਡ ਦੇ ਚੇਅਰਮੈਨ ਬਣੇ ਆ ਡੈਨੀਅਲ masih ਟਰਾਂਸਪੋਰਟਰ ਜੀ, ਉਹ ਟਰੱਕਾਂ ਦੇ ਟਰੱਕ ਭਰ ਕੇ ਇਸ ਵੇਲੇ ਸੇਵਾ ਕਰ ਰਹੇ ਨੇ। ਸਾਡੇ ਸੋਨੂ ਜਾਫਰ ਜੀ, ਆਰਿਫ ਚੌਹਾਨ ਜੀ, ਡਾਕਟਰ ਸੁਭਾਸ਼ ਮਸੀਹ ਥੋਬਾ ਜੀ, ਮੈਂ ਕਿੰਨਾ ਕਿੰਨਾ ਦੇ ਨਾਂ ਲਵਾਂ, ਸਾਰੇ ਜਿਹੜੇ ਇਸ ਵੇਲੇ ਆ ਉਹ ਮੈਦਾਨ ਦੇ ਵਿੱਚ ਉਤਰੇ ਹੋਏ ਨੇ ਔਰ ਸੇਵਾ ਕਰ ਰਹੇ ਨੇ। ਪਰ ਤੁਸੀਂ ਇਹੋ ਜਿਹੀਆਂ ਵੀਡੀਓ ਪਾ ਕੇ ਕਿਉਂ ਪੰਜਾਬ ਦੀ ਜਿਹੜੀ ਆ ਭਾਈਚਾਰਕ ਸਾਂਝ ਆ ਉਹਨੂੰ ਤੋੜ ਰਹੇ ਹੋ? ਕਿਉਂ ਇਹੋ ਜਿਹੀਆਂ ਗੱਲਾਂ ਕਰ ਰਹੇ ਹੋ? ਇਹ ਵੇਲਾ ਜਿਹੜੀਆਂ ਇਹੋ ਜਿਹੀਆਂ ਗੱਲਾਂ ਕਰਨ ਦਾ ਨਹੀਂ ਆ ਥਲੀ ਸਾਹਿਬ। ਮੈਂ ਪ੍ਰਸ਼ਾਸਨ ਤੋਂ ਵੀ ਮੰਗ ਕਰਦਾ ਕਿ ਇਹੋ ਜਿਹੇ ਨਿਊਜ਼ ਚੈਨਲ ਜਿਹੜੇ ਪੰਜਾਬ ਦੇ ਵਿੱਚ ਪਾੜ ਪਾਉਣ ਦੀਆਂ ਗੱਲਾਂ ਕਰਦੇ ਆ, ਆਪਸੀ ਭਾਈਚਾਰਕ ਸਾਂਝ ਨੂੰ ਤੋੜਨ ਦੀਆਂ ਗੱਲਾਂ ਕਰਦੇ, ਤੁਰੰਤ ਬੰਦ ਹੋਣੇ ਚਾਹੀਦੇ ਆ। ਸੋ ਮੈਂ ਸਾਰੇ ਹੀ ਪੰਜਾਬੀਆਂ ਨੂੰ ਵੀ ਬੇਨਤੀ ਕਰਦਾ, ਜੇ ਤੁਸੀਂ ਮੇਰੀ ਇਸ ਗੱਲ ਨਾਲ ਸਹਿਮਤ ਹੋ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਉਂਕਿ ਇਸ ਵੇਲੇ ਜਿਹੜੇ ਹੜ੍ਹ ਆਏ ਨੇ ਉਹਨਾਂ ਨੇ ਕਿਸੇ ਦੀ ਜਾਤ ਪਾਤ ਮਜ਼ਹਬ ਨਹੀਂ ਪੁੱਛਿਆ। ਇਹ ਤਬਾਹੀ ਸਾਰਿਆਂ ਦੇ ਲਈ ਆਈ ਆ। ਤੇ ਮਾਨਵਤਾ ਦੀ ਸੇਵਾ ਦੀ ਗੱਲ ਕਰੀਏ, ਮਨੁੱਖਤਾ ਦੀ ਗੱਲ ਕਰੀਏ, ਇੱਥੇ ਜਾਤਾਂ ਪਾਤਾਂ ਮਜ਼ਹਬਾਂ ਧਰਮਾਂ ਦੀ ਗੱਲ ਨਾ ਕਰੀਏ। ਥਲੀ ਸਾਹਿਬ, ਇਹ ਤੁਹਾਡੀ ਜਿਹੜੀ ਵੀਡੀਓ ਹੈ ਬੜੀ ਸ਼ਰਮਨਾਕ ਹੈ ਔਰ ਤੁਹਾਡੇ ਮੂੰਹ ਤੋਂ ਇਹੋ ਜਿਹੀਆਂ ਗੱਲਾਂ ਸ਼ੋਭਾ ਨਹੀਂ ਦਿੰਦੀਆਂ। ਸੋ ਮੈਂ ਸਾਰੇ ਹੀ ਭੈਣ ਭਰਾਵਾਂ ਨੂੰ ਬੇਨਤੀ ਕਰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਔਰ ਜਗਦੀਪ ਥਲੀ ਦੇ ਪੰਜਾਬੀ ਲੋਕ ਚੈਨਲ ਦੀ ਇਸ ਵੀਡੀਓ ਦੀ ਵੱਧ ਤੋਂ ਵੱਧ ਨਿੰਦਿਆ ਕਰੋ। ਮੈਂ ਵੀ ਸਖਤ ਸ਼ਬਦਾਂ 'ਚ ਇਸ ਵੀਡੀਓ ਦੀ ਨਿੰਦਿਆ ਕਰਦਾ।